ਕੀ ਮਕਸਦ?
ਇੱਕ ਸੌ ਇੱਕ ਫੁੱਟ ਦਾ ਤਿਰੰਗਾ ਲੈ ਕੇ ਅੰਮ੍ਰਿਤਸਰ ਦੇ ਨੌਜਵਾਨ ਅੰਮ੍ਰਿਤਸਰ ਦੀ ਗਲੀਆਂ 'ਚ ਨਿਕਲਣਗੇ ਔਰ ਇਹ ਤਿਰੰਗਾ ਔਰ ਭਾਰਤ ਮਾਤਾ ਦੀ ਝਾਂਕੀ ਅੱਜ ਦੀ ਇਸ ਯਾਤਰਾ ਦਾ ਮੁੱਖ ਆਕਰਸ਼ਣ ਦਾ ਕੇਂਦਰ ਹੈ।
ਜੀ, ਤੇ ਕੀ ਅ, ਕਾਰਨ ਇਸ ਲਾਹੌਰੀ ਗੇਟ ਦਾ ਕੀ ਮਕਸਦ?
ਅਸੀਂ ਕਿਉਂਕਿ ਪਾਕਿਸਤਾਨ ਨੇ ਲਗਾਤਾਰ ਮਿਜ਼ਾਈਲਾਂ ਅੰਮ੍ਰਿਤਸਰ ਤੇ ਸੁੱਟੀਆਂ, ਲੇਕਿਨ ਸਾਡੀ ਭਾਰਤ ਦੀ ਵੀਰ ਸੈਨਾ ਨੇ ਉਹ ਸਾਰੀ ਮਿਜ਼ਾਈਲਾਂ ਉੱਪਰ ਹੀ ਧਵਸਤ ਕਰ ਦਿੱਤੀ।
ਹੂੰ ਪਰ ਅ, ਜਿਸ ਤਰੀਕੇ ਨਾਲ ਅ, ਕਾਂਗਰਸ ਕਹਿ ਰਹੀ ਹੈ ਕਿ ਰਾਜਨੀਤੀਕਰਨ ਕਰ ਰਹੀ ਹੈ ਭਾਜਪਾ।
ਐਸਾ ਹੈ ਕਿ ਤਿਰੰਗਾ ਪਕੜਨਾ ਅਗਰ ਰਾਜਨੀਤੀ ਕਰਨਾ ਤਾਂ ਸਾਨੂੰ ਸਵੀਕਾਰ ਹੈ।
ਜੀ, ਤੇ ਹਰਮੰਦਰ ਸਾਹਿਬ ਦੇ ਉੱਤੇ ਜਿਹੜਾ ਹਮਲੇ ਲੈ ਕੇ ਭਾਰਤੀ ਸੈਨਾ ਨੇ ਆਪਣਾ ਸ਼ੌਰਯ ਦਿਖਾਇਆ, ਕੀ ਕਹਿਣਾ ਚਾਹੋ?
ਮੈਂ ਸਮਝਣਾ ਬਹੁਤ ਕਾਇਰਨਾਪੂਰਨ ਕਾਇਰਤਾਪੂਰਨ ਕ੍ਰਿਤਯ ਪਾਕਿਸਤਾਨ ਨੇ ਕੀਤਾ ਸੀ ਔਰ ਉਸ ਕਾਇਰਤਾਪੂਰਨ ਕ੍ਰਿਤਯ ਨੂੰ ਭਾਰਤ ਦੀ ਵੀਰ ਸੈਨਾ ਨੇ ਆਕਾਸ਼ 'ਚ ਹੀ ਖਤਮ ਕਰ ਦਿੱਤਾ ਔਰ ਆਪਣੀ ਤਾਕਤ ਦਿਖਾਤੀ ਔਰ ਦੱਸ ਦਿੱਤਾ ਕਿ ਅਸੀਂ ਆਪਣੇ ਧਾਰਮਿਕ ਸਥਾਨਾਂ ਦੀ, ਆਪਣੇ ਨਾਗਰਿਕਾਂ ਦੀ ਸੁਰੱਖਿਆ ਕਰਨਾ ਜਾਣਦੇ ਹਾਂ ਔਰ ਪਾਕਿਸਤਾਨ ਨੂੰ ਵੀ ਇਹ ਦੱਸ ਦਿੱਤਾ ਕਿ ਆਪਣੀ ਸੁਰੱਖਿਆ ਵੀ ਕਰਨਾ ਜਾਣਦੇ ਹਾਂ ਔਰ ਅੰਦਰ ਘੁਸ ਕੇ ਮਾਰਨਾ ਵੀ ਜਾਣਦੇ ਹਾਂ।
ਅੱਛਾ, ਤਿਰੰਗਾ ਯਾਤਰਾ ਹੋਰ ਕਿਸੇ ਪਾਰਟੀ ਵੱਲੋਂ ਕਿਉਂ ਨਹੀਂ ਕੱਢੀ ਗਈ?
ਸਭ ਨੂੰ ਕੱਢਣੀ ਚਾਹੀਦੀ ਹੈ, ਪਾਰਟੀ ਦੀ ਤੇ ਹੈ ਨਹੀਂ, ਇਹ ਤੇ ਸਾਰਾ ਸਮਾਜ ਨਾਲ ਹੈ।
ਅੱਛਾ, ਜਿਹੜਾ ਐਸਜੀਪੀਸੀ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ ਭਾਰਤੀ ਫੌਜ ਦੇ ਉੱਤੇ, ਉਹਦੇ ਤੇ ਕੀ ਕਹੋ?
ਮੈਂ ਭਾਰਤ ਦੀ ਵੀਰ ਸੈਨਾ ਨੂੰ ਸਲੂਟ ਕਰਨਾ ਜਿਨ੍ਹਾਂ ਨੇ ਸਾਡੇ ਧਾਰਮਿਕ ਸਥਲਾਂ ਦੀ, ਨਾਗਰਿਕਾਂ ਦੀ ਸੁਰੱਖਿਆ ਕੀਤੀ।
ਅੱਛਾ
ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਜੋ ਇਹ ਫਤਿਹ ਹਾਸਲ ਕੀਤੀ ਹੈ ਆਤੰਕਵਾਦ ਦੇ ਖਿਲਾਫ, ਪਾਕਿਸਤਾਨ ਦੇ ਘਰ ਦੇ ਵਿੱਚ ਜਾ ਕੇ ਪਹਿਲਗਾਮ ਦਾ ਹਮਲੇ ਦਾ ਬਦਲਾ ਲਿੱਤਾ ਔਰ ਇਹ ਬਹੁਤ ਵੱਡੀ ਜਿੱਤ ਆ। ਉਸ ਲਈ ਅਸੀਂ ਇਹ ਸਾਰੇ ਰਾਸ਼ਟਰਵਾਦੀ ਲੋਕ ਅੱਜ ਸਾਰੀ ਅਲੱਗ-ਅਲੱਗ ਐਨਜੀਓਜ਼ ਤਰੁਣ ਚੁੱਘ ਜੀ ਦੇ ਨੇਤਰਤਵ, ਜਿਹੜੇ ਸਾਡੇ ਰਾਸ਼ਟਰੀ ਮਹਾਮੰਤਰੀ ਆ, ਅੰਮ੍ਰਿਤਸਰ ਦੇ ਵਿੱਚ ਆਏ ਆ ਔਰ ਉਹਨਾਂ ਨੇ ਇਹ ਇੱਕ ਰੈਲੀ ਕੱਢੀ ਆ, ਤਿਰੰਗਾ ਯਾਤਰਾ, ਔਰ ਇਹ ਇੱਕ ਜੰਗ, ਇੱਕ ਆਤੰਕਵਾਦ ਦੇ ਖਿਲਾਫ ਜੰਗ ਸਾਹਮਣੇ ਦ- ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਅੱਜ ਤੋਂ ਬਾਅਦ ਚੁੱਪ ਨਹੀਂ ਬੈਠਾਂਗੇ। ਜੇ ਸਾਨੂੰ ਇਹ ਛੇੜਨਗੇ ਤਾਂ ਅਸੀਂ ਉਹਦਾ ਜਵਾਬ ਜਿਹੜਾ ਗੋਲੀ ਦਾ ਗੋਲੇ ਨਾਲ ਦੇਵਾਂਗੇ।
ਅੱਛਾ ਕਾਂਗਰਸ ਨੇ ਕਿਉਂ ਨਹੀਂ ਯਾਤਰਾ ਕੱਢੀ?
ਇਹ ਹਾਂਜੀ,
ਕਾਂਗਰਸ ਨੇ ਕਿਉਂ ਨਹੀਂ ਯਾਤਰਾ ਕੱਢੀ?
ਦੇਖੋ, ਕਾਂਗਰਸ ਦੀ ਯਾਤਰਾ ਹੁਣ ਦੇਖੋ ਇਸ ਐਨਜੀਓ ਦਾ ਸਾਰਾ ਸਾਡਾ ਕੰਮ ਆ, ਅਸੀਂ ਇਸ ਦੇ ਇਸ ਲਈ ਰਾਸ਼ਟਰਵਾਦੀ ਬੰਦੇ ਨਾਲ ਇਕੱਠੇ ਹੋਏ ਆ।
ਨਹੀਂ, ਪਰ ਰਾਸ਼ਟਰਵਾਦੀ ਕਾਂਗਰਸੀ ਨਹੀਂ ਹੈ।
ਨਹੀਂ ਹੋਣਗੇ, ਨਹੀਂ ਕੱਢੀ, ਇੱਥੋਂ ਹੀ ਆਨਸਰ ਮਿਲਦਾ ਤੁਹਾਨੂੰ ਕੀ ਉਹਦਾ ਆਨਸਰ ਆ। ਨਹੀਂ ਕੱਢੀ ਤਾਂ ਉਹਦੇ ਚ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ, ਪਰ ਅੱਜ ਸਾਰੇ ਅੰਮ੍ਰਿਤਸਰ ਵਾਸੀ, ਇਹ ਰਾਸ਼ਟਰਵਾਦੀ ਸੋਚ ਵਾਲੇ ਲੋਕ ਇਸ ਤਿਰੰਗੇ ਦੀ ਮੁਹਿੰਮ ਦੇ ਉੱਤੇ ਸਾਰੇ ਇਕੱਠੇ ਹੋਣ ਔਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਲ ਬਣਨ। ਔਰ ਜਿਹੜਾ ਇਹ ਤਰੁਣ ਚੁੱਘ ਜੀ ਨੇ ਨੇਤਰਤਵ ਕੀਤਾ ਵਾ ਇੱਥੇ, ਇਹ ਬਹੁਤ ਵਧੀਆ ਨੇਤਰਤਵ ਵਾ, ਬਹੁਤ ਵਧੀਆ ਉਪਰਾਲਾ ਵਾ। ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ। ਔਰ ਇਦਾਂ ਦੀ ਰਾਸ਼ਟਰਵਾਦੀ ਸੋਚ ਵਾਲੇ ਲੋਕ ਅਗਰ ਲੀਡਰ ਸਾਡੇ ਵਿੱਚ ਰਹਿਣਗੇ ਤਾਂ ਸਾਡਾ ਕੋਈ ਕੰਮ ਇਦਾਂ ਦਾ ਨਹੀਂ ਹੋਏਗਾ, ਫਤਿਹ ਹਾਸਲ ਹੋਏਗੀ ਔਰ ਹਮੇਸ਼ਾ ਹੁੰਦੀ ਰਹੇਗੀ।
ਨਹੀਂ, ਪ- ਮੇਰਾ ਸਵਾਲ ਹੈ ਕਿ ਭਾਜਪਾ ਤੇ ਕੱਢ ਰਹੀ ਹੈ, ਮੈਂ ਤੁਹਾਡੀ ਸੋਚ ਨੂੰ ਸਲਾਮ ਹੈ, ਪਰ ਬਾਕੀ ਪਾਰਟੀਆਂ ਕਿਉਂ ਨਹੀਂ ਕੱਢਦੀਆਂ?
ਦੇਖੋ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਜਿੱਤ ਦਾ ਹਾਸਲ ਇਹ ਮਤਲਬ ਇਹ ਰਾਸ਼- ਸਿਰਫ ਰਾਜਨੀਤੀ ਹੋ ਰਹੀ ਹੈ, ਹੋਰ ਕੁਝ ਨਹੀਂ। ਇਹਨਾਂ ਦੇ ਹਿਸਾਬ ਨਾਲ ਇਹ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਦਿਖਾਵਾ ਇਹਨਾਂ ਦੇ ਨਾਲ ਜੁੜਾਂਗੇ ਤਾਂ ਸ਼ਾਇਦ ਸਾਡਾ ਬਲ ਘਟ ਜਾਏਗਾ, ਇਹਨਾਂ ਦੀ ਤਾਕਤ ਵੱਧ ਜਾਏਗੀ। ਉਹ ਮਿੱਤਰੋ, ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਇਹ ਰਾਸ਼ਟਰ ਦਾ ਮੁੱਦਾ ਵਾ, ਨਾਸ਼- ਰਾਸ਼ਟਰ ਲਈ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ। ਆਪਣੀ ਭਗਤ ਸਿੰਘ ਜੰਮੇ ਪਰ ਨਾਲ ਦੇ ਗੁਆਂਢੀ ਘਰ ਨਹੀਂ ਜੰਮਣਾ, ਅਸੀਂ ਆਪਣੇ ਘਰ ਵੀ ਜਮਾਣਾ।
ਇਸ ਕਰਕੇ ਇਹ ਜੋ ਵੀ ਅੱਜ ਕੰਮ ਤਰੁਣ ਚੁੱਘ ਜੀ ਨੇ ਕੀਤਾ ਵਾ, ਬਹੁਤ ਵਧੀਆ ਕੰਮ ਆ। ਇਸ ਤਰ੍ਹਾਂ ਮੈਂ ਚਾਹੂੰਗਾ ਕਿ ਸਾਰੇ ਲੋਕ ਅੰਮ੍ਰਿਤਸਰ ਦੇ ਵਿੱਚ ਆਪਣੇ ਛੋਟੀ ਛੋਟੀਆਂ ਐਨ ਜੀ ਓਜ਼, ਅਲੱਗ-ਅਲੱਗ ਟੋਲੀਆਂ ਦੇ ਵਿੱਚ, ਮਹੱਲੇ ਗਲੀਆਂ ਦੇ ਵਿੱਚ, ਗ- ਗ- ਦੁਕਾਨਾਂ ਦੇ ਆਲੇ ਦੁਆਲੇ, ਮਾਰਕੀਟਾਂ ਦੇ ਵਿੱਚ ਇਹ ਤਿਰੰਗਾ ਯਾਤਰਾ ਘਰ ਕੱਢਣ, ਤਾਂ ਕਿ ਇੱਕ ਰਾਸ਼ਟਰ ਦੀ ਤਾਕਤ ਬਣੇ ਔਰ ਦੇਸ਼ ਦਾ ਪ੍ਰਧਾਨ ਮੰਤਰੀ ਜੋ ਬਲ ਚਾਹੀਦਾ ਵਾ ਜੋ ਉਹਨੂੰ ਉਹ ਮਿਲੇ।
ਕਾਂਗਰਸ ਕਹਿੰਦੀ ਹੈ ਕਿ ਇਹ ਰਾਜਨੀਤੀਕਰਨ ਕਰਤਾ ਸੇਨਾ ਦਾ।
ਰਾਜਨੀਤੀਕਰਨ? ਇਹ ਚ ਕਿਹੜਾ ਰਾਜਨੀਤੀਕਰਨ? ਦੇਸ਼ ਦੇ ਦੇਸ਼ ਦੇ ਦੇਸ਼ ਤੇ ਜਿਹੜਾ ਜਿਨ੍ਹਾਂ ਨੇ ਅਪਮਾਨ ਕੀਤਾ, ਨਿਹੱਥੇ ਲੋਕਾਂ ਨੂੰ ਮਾਰਿਆ, ਉਹਨਾਂ ਤੇ ਹਮਲਾ ਕਰਨਾ, ਉਹਨਾਂ ਨੂੰ ਨੇਸਤੋ ਨਾਬੂਦ ਕਰਨਾ, ਮਤਲਬ ਇਹ ਇਹ ਅਸੀਂ ਰਾਸ਼ਟਰਵਾਦ, ਇਹ ਆਪਾਂ ਰਾ- ਰਾ- ਰਾਜਨੀਤੀ ਕਰ ਰਹੇ ਹਾਂ? ਡੁੱਬ ਕੇ ਮਰਨੀ ਚਾਹੀਦੀ ਅਗਰ ਇਹ ਗੱਲ ਕਰ ਰਹੇ ਹੋ। ਪਰ ਜੋ ਇਹ ਇੱਕ- ਇਹ ਇਹ ਦੱਸਦੀ ਹੈ ਉਹਨਾਂ ਦੀ ਸੋਚ ਕਿ ਇਹ ਕਿਸ ਤਰ੍ਹਾਂ ਦੀ ਸੋਚ ਦੇ ਲੋਕ ਆ, ਕੀ ਕਰਨਾ ਚਾਹੁੰਦੇ, ਦੋ ਫਾੜ ਕਰਨਾ ਚਾਹੁੰਦੇ, ਹੋਰ ਕੁਝ ਨਹੀਂ। ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਕੁਸ਼ਲ ਨੇਤਵ ਵਾਲਾ ਪ੍ਰਧਾਨ ਮੰਤਰੀ ਆ ਔਰ ਜਿਹੜਾ ਬੰਦਾ ਇਹ ਕੋਈ ਇਦਾਂ ਦੇ ਕੁਕਰਮ ਦੇਸ਼ ਲਈ ਕਰੇਗਾ, ਉਹਨੂੰ ਠੋਕ ਕੇ ਜਵਾਬ, ਜੋ ਗੋਲੀ ਦਾ ਜਵਾਬ ਗੋਲੇ ਨਾਲ ਮਿਲੇਗਾ। ਇਹ ਪੱਕੀ ਸੋਚ ਤੈਅ ਹੋ ਗਈ ਆ। ਨਾਰਮਲ ਇੰਡੀਆ ਵਰਡ ਬੋਲਿਆ ਸੀ, ਨਾਰਮਲ ਇੰਡੀਆ, ਨਾਰਮਲ ਇੰਡੀਆ। ਹੁਣ ਅੱਗੇ ਆਉਣ ਵਾਲਾ ਭਾਰਤ ਨਵਾਂ ਭਾਰਤ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਸੰਬੋਧਨ ਕੀਤਾ ਨਾਰਮਲ ਇੰਡੀਆ ਦੇ ਉੱਤੇ। ਇਹ ਬਹੁਤ ਵੱਡਾ ਵਰਡ ਆ, ਇਹਨੂੰ ਸਮਝੋ ਤੇ ਇਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਇੱਕ ਨਵਾਂ ਭਾਰਤ ਦਿਖੇਗਾ, ਨਵੇਂ ਤਰ੍ਹਾਂ ਦੀ ਕ੍ਰਾਂਤੀ ਦਿਖੇਗੀ, ਨਵੇਂ ਤਰ੍ਹਾਂ ਦੀ ਸੋਚ ਚੱਲੇਗੀ। ਇਹ ਬਹੁਤ ਵੱਡੀ ਗੱਲ ਆ ਔਰ ਪ੍ਰਧਾਨ ਮੰਤਰੀ ਦਾ ਅਸੀਂ ਜਿੰਨਾ ਤਹਿ ਦਿਲੋਂ ਸ਼ੁਕਰ ਕਿ ਅੱਜ ਜੋ ਅਸੀਂ ਇੱਥੇ ਖੁਸ਼ੀਆਂ ਮਨਾ ਰਹੇ ਹਾਂ, ਇਹ ਸਿਰਫ ਆਪਣੀ ਸੈਨਿਕ ਸ਼ਕਤੀ ਦੇ ਬਲ ਤੇ ਆ। ਸੈਨਿਕ ਸ਼ਕਤੀ ਨਾ ਹੁੰਦੀ ਤਾਂ ਅੱਜ ਸਾਡਾ ਦੇਸ਼ ਕਿੱਥੇ ਹੁੰਦਾ? ਅੱਜ ਅਸੀਂ ਆਪਣੀ ਹਰ ਫੀਲਡ ਦੇ ਵਿੱਚ ਤਾਕਤਵਰ ਹੋ ਗਏ ਹਾਂ। ਤੁਸੀਂ ਦੇਖੋ, ਐਸ ਚਾਰ ਸੌ, ਅਲੱਗ-ਅਲੱਗ ਰਫੇਲ, ਕਿਆ ਕੁਝ ਨਹੀਂ ਹੈਗਾ ਸਾਡੇ ਕੋਲ ਡਿਫੈਂਸ ਜਿਹੜਾ ਸਾਨੂੰ ਨਹੀਂ ਪਤਾ ਸੀ, ਪਰ ਸਾਡੀ ਜਦੋਂ ਲੋੜ ਪਈ ਤਾਂ ਉਸ ਸੈਨਿਕ ਸ਼ਕਤੀ ਨੇ ਸਾਨੂੰ ਡਟ ਕੇ ਬਚਾਇਆ। ਅੱਜ ਅਸੀਂ ਸਾਰੇ ਲੱਗੇ ਸੇਫ ਹਾਂ। ਇਹ ਸਿਰਫ ਸਾਡੇ ਦੇਸ਼ ਦੇ ਕੁਸ਼ਲ ਨੇਤਰਤਵ ਦੇ ਕਾਰਨ ਆ, ਹੋਰ ਕਿਸੇ ਕਾਰਨ ਨਹੀਂ ਹੈਗਾ।